ਸਤਿ ਸ਼੍ਰੀ ਅਕਾਲ ਜੀ, ਮੈਂ ਰੁਲਦੂ ਰਾਮ, ਪਿੰਡ ਭੈਰੋਮੁੰਨਾ। ਇਸ ਇਲੈਕਸ਼ਨ ਦੇ ਵਿੱਚ ਮੇਰੀ ਮਿਸਿਜ਼ ਸੁਨੀਤਾ ਰਾਣੀ ਉਹ ਇਲੈਕਸ਼ਨ ਦੇ ਵਿੱਚ ਖੜ੍ਹੇ ਨੇ, ਕਿਉਂਕਿ ਪਹਿਲਾਂ ਵੀ 10 ਸਾਲ ਮੈਂ ਮੈਂਬਰ ਪੰਚਾਇਤ ਰਿਹਾ, 5 ਸਾਲ ਸਰਪੰਚ ਰਿਹਾ। ਇਸ ਵਾਰ ਵੀ ਲੋਕਾਂ ਨੇ ਇਕੱਠੇ ਹੋ ਕੇ ਸੇਵਾ ਦਾ ਮੌਕਾ ਦਿੱਤਾ। ਉਹਨਾਂ ਨੇ ਕਿਹਾ ਵੀ ਕਿ ਤੁਸੀਂ ਪਿੰਡ ਦਾ ਜਿਹੜੀ ਵਾਗਡੋਰ ਆ ਉਹ ਆਪਣੇ ਹੱਥ ਵਿੱਚ ਲਓ। ਤਾਂ ਲੋਕਾਂ ਦਾ ਬਾਕੀ ਫਤਵਾ ਹੁੰਦਾ, ਜਿਸ ਤਰ੍ਹਾਂ ਲੋਕ ਚਾਹੁੰਦੇ ਨੇ ਹੁੰਦਾ ਉਸੇ ਤਰੀਕੇ ਨਾਲ ਆ। ਪਰ ਪਿਛਲੇ 15 ਸਾਲ ਜੋ ਮੈਂ ਸਰਪੰਚ ਦੇ ਤੌਰ 'ਤੇ ਰਿਹਾ, ਤਾਂ ਪਿੰਡ ਦੇ ਜਿਹੜੇ ਵਿਕਾਸ ਦੇ ਕੰਮ ਕੀਤੇ, ਉਸ ਕਰਕੇ ਲੋਕਾਂ ਨੇ ਮੇਰੇ ਨਾਲ ਸੰਪਰਕ ਕੀਤਾ ਕਿ ਤੁਸੀਂ ਇਸ ਵਾਰ ਫਿਰ ਇਹ ਸੇਵਾ ਲਓ। ਅਤੇ ਮੇਰੀ ਮਿਸਿਜ਼ ਸੁਨੀਤਾ ਰਾਣੀ ਜਿਹੜੀ ਉਹ ਸਰਪੰਚ ਦੇ ਇਲੈਕਸ਼ਨ ਦੇ ਵਿੱਚ ਖੜ੍ਹੀ ਆ। ਦੂਸਰਾ, ਪਿੰਡ ਦਾ ਜਿਹੜਾ ਵਿਕਾਸ ਆ, ਉਹ ਪਿਛਲੇ ਸਾਲ ਜਿਹੜੇ ਮੈਂ 5 ਸਾਲ ਸਰਪੰਚੀ ਕੀਤੀ, ਉਹ 5 ਸਾਲ ਦੀ ਜਿਹੜੀ ਸਰਪੰਚੀ ਆ, ਉਸ ਨੂੰ ਦੇਖਦੇ ਹੋਏ ਲੋਕਾਂ ਨੇ ਆਪਣੇ ਆਪ ਹੁੰਗਾਰਾ ਦਿੱਤਾ ਕਿ ਤੁਸੀਂ ਜਿਹੜਾ ਪਿੰਡ ਦੀ ਜਿਹੜੀ ਵਾਗਡੋਰ ਆ, ਉਹ ਆਪਣੇ ਹੱਥ ਦੇ ਵਿੱਚ ਲਓ।
ਤੁਸੀਂ ਕਿਹੜੀ ਪਾਰਟੀ ਵੱਲੋਂ ਖੜ੍ਹ ਰਹੇ ਹੋ, ਜਾਂ ਕੀ ਕੋਈ ਪਾਰਟੀ ਵੱਲੋਂ ਖੜ੍ਹ ਰਹੇ ਹੋ ਜਾਂ ਤੁਸੀਂ ਆਜ਼ਾਦ ਤੌਰ 'ਤੇ ਖੜ੍ਹ ਰਹੇ ਹੋ?
ਜਿਹੜੀ ਇਹ ਇਲੈਕਸ਼ਨ ਹੁੰਦੀ ਆ ਜੀ, ਇਹ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਹੁੰਦੀ ਆ। ਇੱਕ ਆਜ਼ਾਦ ਤੌਰ 'ਤੇ ਮੈਂ ਖੜ੍ਹਾ, ਕਿਉਂਕਿ ਜਿਹੜਾ ਪਿੰਡ ਦਾ ਜਿਹੜਾ ਵਿਕਾਸ ਆ, ਉਹ ਮੁੱਖ ਮੁੱਦਾ ਹੁੰਦਾ ਅਤੇ ਲੋਕ ਜਿਹੜੇ ਨੇ ਉਹ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਸ ਦੇ ਵਿੱਚ ਵੋਟਿੰਗ ਕਰਦੇ ਨੇ। ਇਸ ਕਰਕੇ ਕੋਈ ਪਾਰਟੀ ਵਾਈਜ਼ ਦਾ ਇਹਦੇ ਵਿੱਚ ਸਵਾਲ ਨਹੀਂ ਹੁੰਦਾ। ਤੁਹਾਡਾ ਆਪਣਾ ਪਰਸਨਲ ਰਸੂਖ, ਤੁਹਾਡੇ ਕੀਤੇ ਹੋਏ ਕੰਮ ਨੇ ਜਿਹੜੇ, ਉਹੀ ਤੁਹਾਨੂੰ ਵਿਜੇ ਦਿਵਾਉਂਦੇ ਨੇ। ਇਸ ਕਰਕੇ ਪਾਰਟੀ ਵਾਈਜ਼ ਦਾ ਇਹਦੇ ਵਿੱਚ ਕੋਈ ਨਹੀਂ।
ਜਿਵੇਂ ਐਜੂਕੇਸ਼ਨ ਦੇ ਮਾਮਲੇ 'ਚ ਤੁਹਾਡਾ ਸਕੂਲ ਮਿਡਲ ਤੱਕ ਆ, ਜਾਂ ਤੁਸੀਂ ਇਹਨੂੰ ਅੱਗੇ ਹਾਈ ਤੱਕ ਜਾਂ ਹਾਇਰ ਸੈਕੰਡਰੀ ਕਰਨ ਤੱਕ ਕੋਈ ਇੱਦਾਂ ਦੀ ਵੀ ਕੋਈ ਪ੍ਰਪੋਜ਼ਲ?
ਇਸ ਤਰ੍ਹਾਂ ਸਾਡਾ ਸਕੂਲ ਆ ਜਿਹੜਾ, ਉਹਦੀ ਸਟਰੈਂਥ ਕਾਫੀ ਜ਼ਿਆਦਾ। ਅਸੀਂ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ, ਪਰ ਹਾਈ ਸਕੂਲ ਆ ਜਿਹੜਾ ਕੋਹਾੜਾ ਤੇ ਸਾਹਨੇਵਾਲ ਨਜ਼ਦੀਕ ਹੋਣ ਦੇ ਕਾਰਨ ਇਹ ਅਪਗ੍ਰੇਡ ਨਹੀਂ ਹੋ ਸਕਿਆ। ਇਸ ਕਰਕੇ ਅਸੀਂ ਆਲੇ ਦੁਆਲੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਦੇ ਵੀ ਬੱਚੇ ਹੁਣ ਇਸ ਸਕੂਲ ਦੇ ਵਿੱਚ ਆਉਣ ਲੱਗੇ ਨੇ। ਹੁਣ ਜਿਹੜੀ ਇਹਦੀ ਸਟਰੈਂਥ ਆ, ਦਿਨੋਂ ਦਿਨ ਵੱਧ ਰਹੀ ਆ। ਇਹਦੀ ਕੋਸ਼ਿਸ਼ ਆ ਕਿ ਆਉਣ ਵਾਲੇ ਇਹ 5 ਸਾਲ ਦੇ ਵਿੱਚ ਅਸੀਂ ਇਹਨੂੰ ਅਪਗ੍ਰੇਡ ਕਰਾ ਕੇ ਇਹਨੂੰ 10th ਤੱਕ ਕਰਾ ਸਕੀਏ ਅਤੇ ਨਾਲ ਹੀ ਬੱਚਿਆਂ ਨੂੰ ਜਿਹੜੀ ਚੰਗੀ ਐਜੂਕੇਸ਼ਨ ਮਿਲ ਸਕੇ ਸਕੂਲ ਦੇ ਵਿੱਚ, ਉਸ ਦੀ ਸਾਡੀ ਕੋਸ਼ਿਸ਼ ਆ। ਕਿਉਂਕਿ ਪਿੱਛੇ ਜਿਹੇ ਸਰਕਾਰ ਨੇ ਥੋੜ੍ਹੀ ਜਿਹੜੀ ਐਜੂਕੇਸ਼ਨ ਆ, ਉਹਨੂੰ ਹੋਰ ਅਪਗ੍ਰੇਡ ਕੀਤਾ, ਤਾਂ ਸਕੂਲ ਦੇ ਟੀਚਰਾਂ ਨੇ ਸਾਡੇ ਨਾਲ ਸੰਪਰਕ ਕੀਤਾ ਕਿ ਕੁਛ ਫਰਨੀਚਰ ਵਗੈਰਾ ਜਾਂ LCD ਵਗੈਰਾ ਉਹਨਾਂ ਨੂੰ ਜ਼ਰੂਰਤ ਸੀ, ਕੰਪਿਊਟਰ ਵਗੈਰਾ ਦੀ ਜ਼ਰੂਰਤ ਸੀ, ਉਹ ਅਸੀਂ ਪ੍ਰੋਵਾਈਡ ਕਰਵਾਏ ਨੇ ਸਕੂਲ ਨੂੰ। ਕਿਉਂਕਿ ਹਾਲਾਂਕਿ ਉਸ ਟਾਈਮ ਮੈਂ ਸਰਪੰਚ ਵੀ ਨਹੀਂ ਸੀ, ਪਰ ਜੋ ਉਹਨਾਂ ਨੇ ਕਿਹਾ, ਅਸੀਂ ਰਲ ਮਿਲ ਕੇ ਸਾਰੇ ਯਾਰਾਂ ਦੋਸਤਾਂ ਨੇ ਇਕੱਠੇ ਹੋ ਕੇ ਸਕੂਲ ਦੇ ਵਿੱਚ ਜੋ ਵੀ ਉਹਨਾਂ ਦੀ ਕੋਈ ਡਿਮਾਂਡ ਹੁੰਦੀ ਆ, ਜਿਸ ਤਰ੍ਹਾਂ ਕਿ 7-8 ਸਾਲ ਇੱਕ ਟੀਚਰ ਮੈਂ ਸਕੂਲ ਦੀ ਉਹਦੀ ਪੇ ਵੀ ਦਿੰਦਾ ਰਿਹਾ, ਉਹ ਕੀਤਾ ਕਿ ਸਾਡੇ ਪਿੰਡ ਦੇ ਜਿਹੜੇ ਬੱਚੇ ਨੇ ਉਹਨਾਂ ਦੀ ਐਜੂਕੇਸ਼ਨ ਆ ਉਹ ਵਧੀਆ ਹੋ ਸਕੇ।
ਜਿਵੇਂ ਤੁਹਾਡੀ ਨੌਲੇਜ ਦੇ ਵਿੱਚ ਵੀ ਪਿੰਡ ਦੇ ਵਿੱਚ ਕਿਹੜੇ ਕਿਹੜੇ ਚੀਜ਼ਾਂ ਹੋਣ ਵਾਲੀਆਂ, ਜਿਵੇਂ ਸੀਵਰੇਜ ਦੀ ਆਪਾਂ ਗੱਲ ਕਰਦੇ ਹਾਂ ਜਾਂ ਰੋਡਾਂ ਦੀ ਆਲੇ ਦੁਆਲੇ ਫਿਰਨੀ ਵਧੀਆ ਬਣੀ ਹੋਈ ਆ ਤੁਹਾਡੀ, ਮਤਲਬ ਜਿਵੇਂ ਸੀਵਰੇਜ ਜਾਂ ਛੱਪੜ ਦੀ ਕਿਹੜੀ ਕਿਹੜੀ ਸਮੱਸਿਆ ਤੁਹਾਨੂੰ ਨਜ਼ਰ ਆ ਰਹੀ ਆ ਵੀ ਮੈਂ ਜਦੋਂ ਸਰਪੰਚ ਬਣ ਗਿਆ ਸੀ, ਸਾਡੇ ਹੱਥ ਸੇਵਾ ਆਈ ਤਾਂ ਅਸੀਂ ਆਹ ਆਹ ਕੰਮ ਕਰਨੇ ਆ ਪਿੰਡ ਦੇ?
ਸਾਡੇ ਪਿੰਡ ਦੀ ਮੇਨ ਸਮੱਸਿਆ ਜਿਹੜੀ ਸਾਡੇ ਪਿੰਡ ਦੇ ਵਿਚਕਾਰ ਇੱਕ ਛੱਪੜ ਆ। ਜਦੋਂ ਮੈਂ ਸਰਪੰਚ ਬਣਿਆ ਸੀ ਤਾਂ ਉਸ ਦੇ ਆਲੇ ਦੁਆਲੇ ਕਬਲਸਟੋਨ ਲਾ ਕੇ ਟਾਇਲ ਵਗੈਰਾ ਲਾਈ ਸੀ। ਕੁਛ ਏਰੀਆ ਉਹਦਾ ਉਹ ਜਿਹੜਾ ਹੈ ਸੀ ਉਹ ਲੋਕਾਂ ਦੇ ਵਰਤਣ ਦੇ ਲਈ ਉਹਨੂੰ ਭਰਿਆ ਸੀ, ਕਿਉਂਕਿ ਉਹ ਕਾਫੀ ਦੇਰ ਤੋਂ ਸਫਾਈ ਨਹੀਂ ਹੋਈ। ਸਭ ਤਾਂ ਸਾਡਾ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਕੰਮ ਆ ਇਹ ਹੋਏਗਾ ਕਿ ਉਸ ਟੋਭੇ ਨੂੰ ਅਪਗ੍ਰੇਡ ਕੀਤਾ ਜਾਵੇ, ਉਹਦੀ ਸਫਾਈ ਕਰਨੀ ਆ ਜਾਂ ਉਹਦੇ ਵਿੱਚ ਪਾਰਕਾਂ ਵਗੈਰਾ ਬਣਾਉਣੀਆਂ ਨੇ, ਉਸ ਤਰੀਕੇ ਉਸ ਨੂੰ ਪਹਿਲ ਦੇ ਆਧਾਰ 'ਤੇ ਅਸੀਂ ਕਰਨਾ ਚਾਹੁੰਦੇ ਹਾਂ, ਕਿਉਂਕਿ ਜਿਹੜੀ ਪਾਣੀ ਦੀ ਸਮੱਸਿਆ ਦਾ ਹੱਲ ਕੱਢਣਾ ਤੇ ਤਾਂ ਹੀ ਅਸੀਂ ਅੱਗੇ ਕੁਝ ਕਰ ਸਕਦੇ ਜਦੋਂ ਸਾਡੀ ਕੋਈ ਵਿਉਂਤਬੰਦੀ ਹੋਊ। ਮੈਂ ਆਪਣੇ ਸਰਪੰਚ ਹੁੰਦੇ ਇਹ ਸਾਰੀ ਵਿਉਂਤਬੰਦੀ ਬਣਾਈ ਸੀ। ਕੁਛ ਸੀਵਰੇਜ ਦੀ ਪਹਿਲ ਵੀ ਮੈਂ ਉਸ ਟਾਈਮ 'ਤੇ ਕੀਤੀ ਸੀ। ਲਗਭਗ ਕਾਫੀ ਏਰੀਏ ਦੇ ਵਿੱਚ ਹੁਣ ਤਾਂ ਸੀਵਰੇਜ ਪੈ ਚੁੱਕਿਆ। ਪਹਿਲੇ ਮੇਰੇ ਹੁੰਦੇ ਕੁਛ ਪਿਆ, ਕੁਛ ਪਿਛਲੇ ਟਾਈਮ ਦੇ ਵਿੱਚ ਪਿਆ। ਕਾਫੀ ਜ਼ਿਆਦਾ ਸੀਵਰੇਜ ਸਾਡਾ ਮੁਕੰਮਲ ਹੋ ਚੁੱਕਿਆ।
ਰੁਲਦੂ ਰਾਮ ਜੀ, ਜਿਵੇਂ ਪੰਜਾਬ ਦੇ ਵਿੱਚ ਹੀ ਆਪਾਂ ਕਹਿੰਦੇ ਹਾਂ ਵੀ ਚਿੱਟੇ ਦੀ ਗੱਲ ਆ, ਨਸ਼ੇ ਦੀ ਗੱਲ ਆ ਰਹੀ ਆ, ਤੇ ਨੌਜਵਾਨਾਂ ਨੂੰ ਕਿਵੇਂ ਉੱਧਰੋਂ ਹਟਾਇਆ ਜਾ ਸਕਦਾ ਤੇ ਖੇਡਾਂ ਨਾਲ ਕਿਵੇਂ ਜੋੜਿਆ ਜਾ ਸਕਦਾ?
ਇਸ ਤਰ੍ਹਾਂ ਜੀ, ਜਿਹੜਾ ਨਸ਼ਾ ਇਹ ਸਾਡੇ ਪੰਜਾਬ ਲੈਵਲ 'ਤੇ ਇੱਕ ਸਮੱਸਿਆ ਹੋਈ ਹੈ। ਕੁਛ ਲੜਕੇ ਮੇਰੇ ਪਿੰਡ ਦੇ ਵਿੱਚ ਵੀ ਹੈ, ਮੈਂ ਵਾਰ-ਵਾਰ ਕਈ ਵਾਰੀ ਕੋਸ਼ਿਸ਼ ਕੀਤੀ, ਉਹਨਾਂ ਦੇ ਪਰਿਵਾਰਾਂ ਨੂੰ ਵੀ ਮਿਲਿਆ ਅਤੇ ਕੁਛ ਪੁਲਿਸ ਦੀ ਸਹਾਇਤਾ ਦੇ ਨਾਲ ਅਸੀਂ ਉਹਨਾਂ ਨੂੰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਆ। ਮੇਰਾ ਪਿੰਡ ਗਵਾਹ ਵਾ ਇਸ ਗੱਲ ਦਾ ਕਿ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਨੇ ਇਸ ਪਾਸੇ ਨੂੰ ਜਾ ਰਹੇ ਨੇ, ਉਹਨਾਂ ਨੂੰ ਅਸੀਂ ਤਾਂ ਹੀ ਰੋਕ ਸਕਦੇ ਕਿ ਜਦੋਂ ਸਾਡੇ ਕੋਲ ਅੱਛੇ ਗਰਾਊਂਡ ਹੋਣਗੇ, ਬੱਚੇ ਗਰਾਊਂਡਾਂ ਵੱਲ ਧਿਆਨ ਦੇਣਗੇ, ਆਪਣੀ ਸਿਹਤ ਵੱਲ ਧਿਆਨ ਦੇਣਗੇ, ਤਾਂ ਅਸੀਂ ਉਹਨਾਂ ਨੂੰ ਨਸ਼ਿਆਂ ਤੋਂ ਰੋਕ ਸਕਦੇ ਹਾਂ। ਮੇਰੀ ਕੋਸ਼ਿਸ਼ ਹੋਏਗੀ ਕਿ ਪਿੰਡ ਦੇ ਵਿੱਚ ਅੱਛੇ ਗਰਾਊਂਡ ਅਸੀਂ ਉਹਨਾਂ ਨੂੰ ਉਪਲਬਧ ਕਰਾ ਸਕੀਏ, ਜੋ ਉਹਨਾਂ ਨੂੰ ਸਹੂਲਤ ਚਾਹੀਦੀ ਆ ਉਹ ਅਸੀਂ ਉਹਨਾਂ ਨੂੰ ਦੇ ਸਕੀਏ। ਇਹ ਪਹਿਲ ਦੇ ਆਧਾਰ 'ਤੇ ਕੰਮ ਕਰਾਂਗੇ।
ਗਰੀਬਾਂ ਦੀ ਇੱਕ ਸਮੱਸਿਆ ਰਹਿੰਦੀ ਆ ਜ਼ਿਆਦਾਤਰ, ਉਹਨਾਂ ਨੂੰ ਸਰਪੰਚ ਦੇ ਉੱਤੇ ਮਾਣ ਹੀ ਹੁੰਦਾ, ਭਾਵੇਂ ਕਿਸੇ ਪਾਰਟੀ ਨਾਲ ਜੁੜੇ ਹੋਣ, ਵੀ ਉਹਨਾਂ ਦੀਆਂ ਜਿਹੜੀਆਂ ਸੁੱਖ ਸਹੂਲਤਾਂ ਨੇ ਉਹ ਤੁਹਾਨੂੰ ਕੀ ਨਜ਼ਰ ਆ ਰਹੀਆਂ ਨੇ ਵੀ ਯਾਰ ਜੇ ਆਪਾਂ ਬਣੇ ਤਾਂ ਆਪਾਂ ਗਰੀਬਾਂ ਲਈ ਜਿਹੜੀ ਆ ਕੋਈ ਕਿਸੇ ਦੀ ਕੋਈ ਪਾਣੀ ਦੀ ਸਮੱਸਿਆ ਹੋਵੇ, ਕਿਸੇ ਦਾ ਕੋਠਾ ਜਿਹੜਾ ਕੱਚਾ ਆ ਜਾਂ ਕੋਈ ਇਹੋ ਜਿਹੀਆਂ ਸਮੱਸਿਆ ਵੀ ਤੁਹਾਡੀ ਨਜ਼ਰ 'ਚ ਆ ਰਹੀਆਂ ਨੇ?
ਮੇਰੇ ਨਾਲ ਕਾਫੀ ਜ਼ਿਆਦਾ ਇਸ ਵਿਸ਼ੇ ਦੇ ਉੱਤੇ ਚਰਚਾ ਹੁੰਦੀ ਆ। ਮੈਂ ਵੀ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਆਇਆ ਹੋਇਆ ਤੇ ਇਸ ਕਰਕੇ ਗਰੀਬ ਦੀ ਕੀ ਸਮੱਸਿਆ ਹੁੰਦੀ ਆ, ਉਹ ਮੈਨੂੰ ਭਲੀ ਭਾਂਤੀ ਪਤਾ। ਤੇ ਮੈਂ ਕੋਸ਼ਿਸ਼ ਕਰਦਾ, ਹੁਣ ਪਿੱਛੇ ਜੇ ਅਸੀਂ ਮੈਡੀਕਲ ਕੈਂਪ ਲਾਇਆ, ਉਹਦੇ ਵਿੱਚ ਮਾਤਾਵਾਂ ਜਿਹੜੀਆਂ ਮੇਰੀਆਂ ਆਪਰੇਟ ਵਗੈਰਾ ਨਹੀਂ ਕਰਾ ਸਕਦੀਆਂ ਸੀ, ਲੈਂਜ ਵਗੈਰਾ ਨਹੀਂ ਪਵਾ ਸਕਦੀਆਂ ਸੀ, ਤਾਂ 22 ਲੈਂਜ ਅਸੀਂ ਪਵਾਏ। ਤੇ ਕਾਫੀ 30-35 ਲੇਡੀਜ਼ ਮੇਰੇ ਮਾਤਾਵਾਂ ਭੈਣਾਂ ਜਿਨ੍ਹਾਂ ਦੇ ਅਸੀਂ ਐਨਕਾਂ ਵਗੈਰਾ ਵੀ ਲਵਾਈਆਂ ਔਰ ਉਸ ਦਾ ਪ੍ਰਬੰਧ ਇਸ ਤਰੀਕੇ ਨਾਲ ਕੀਤਾ ਕਿ ਉਹਨਾਂ ਦਾ ਆਪਰੇਟ ਤੋਂ ਲੈ ਕੇ ਮੈਡੀਸਨ, ਪੂਰਾ ਇਲਾਜ ਉਹ ਅਸੀਂ ਕਰਵਾਇਆ। ਇਸੇ ਤਰੀਕੇ ਦੇ ਨਾਲ ਸਭ ਤੋਂ ਬੜੀ ਸਮੱਸਿਆ ਜਿਹੜੀ ਮੇਰੇ ਪਿੰਡ ਦੇ ਵਿੱਚ ਵੀ ਕੁਝ ਮਕਾਨ ਨੇ ਜਿਹੜੇ ਕੱਚੇ ਨੇ, ਪਤਾ ਨਹੀਂ ਕੀ ਕਾਰਨ ਹੋਇਆ, ਉਸ ਟਾਈਮ ਮੈਂ ਫਾਰਮ ਉਹਨਾਂ ਦੇ ਭਰੇ ਸੀ ਕੁਛ। ਸਾਡੇ ਪਿੰਡ ਦੇ ਵਿੱਚ ਇੱਕ ਗਊਸ਼ਾਲਾ ਬਣੀ ਹੋਈ ਆ ਜੀ। ਉਹਦਾ ਮੈਂ ਟਰਸਟੀ ਵੀ ਹਾਂ। ਉੱਥੇ ਕਾਫੀ ਲੋਕ, ਚਾਰ ਪੰਜ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਇਆ, ਦੁੱਧ ਦੀ ਸਪਲਾਈ ਆ, ਉਸ ਦੇ ਰਾਹੀਂ ਰੁਜ਼ਗਾਰ ਮਿਲਿਆ ਹੋਇਆ।
ਜਿਵੇਂ ਨੌਜਵਾਨਾਂ ਦੀ ਬੇਰੁਜ਼ਗਾਰੀ ਦੀ ਗੱਲ ਹੁੰਦੀ ਹੈ, ਤੁਸੀਂ ਕਿਵੇਂ ਉਹਨੂੰ ਹੈਂਡਲ ਕਰ ਸਕਦੇ ਹੋ?
ਇਸ ਤਰ੍ਹਾਂ ਕਿ ਮੇਰਾ ਚਲੋ ਆਪਣੇ ਸੰਪਰਕ ਨੇ, ਕੁਛ ਇੰਡਸਟਰੀਅਲਿਸਟ ਮੇਰੇ ਮਿੱਤਰ ਨੇ, ਦੋਸਤ ਨੇ, ਮੈਂ ਕਾਫੀ ਜਿਹੜੇ ਬੱਚੇ ਨੇ ਪਿੰਡ ਦੇ ਉੱਥੇ ਲਗਵਾਏ ਵੀ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਬੇਰੁਜ਼ਗਾਰੀ ਦੀ ਸਮੱਸਿਆ, ਇਹਦੇ ਵੱਲ ਮੇਰਾ ਖਾਸ ਧਿਆਨ ਰਹੇਗਾ, ਤਾਂ ਕਿ ਮੇਰੀ ਕੋਸ਼ਿਸ਼ ਰਹੇਗੀ ਕਿ ਬੱਚੇ ਆਪਣੇ ਪੈਰਾਂ ਤੇ ਖੜ੍ਹੇ ਹੋਣ। ਜਿਹੜੇ ਤਾਂ ਨੌਕਰੀ ਕਰਨਾ ਚਾਹੁੰਦੇ ਨੇ ਉਹ ਨੌਕਰੀ ਕਰਨ ਨਾ, ਜਾਂ ਫਿਰ ਅਸੀਂ ਉਹਨਾਂ ਨੂੰ ਸਮਾਲ ਸਕੇਲ ਇੰਡਸਟਰੀ ਨਾਲ ਜੋੜ ਕੇ ਕੋਈ ਰੁਜ਼ਗਾਰ ਉਹਨਾਂ ਨੂੰ ਉਪਲਬਧ ਕਰਾ ਸਕੀਏ, ਤਾਂ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਨੌਕਰੀਆਂ ਦੇਣ ਵਾਲੇ ਬਣਨ, ਨੌਕਰੀ ਕਰਨ ਦੀ ਬਜਾਏ ਨੌਕਰੀਆਂ ਦੇਣ ਵਾਲੇ ਬਣਨ। ਦੂਸਰਾ ਇੱਕ ਕਿਸਾਨ ਮੇਰੇ ਵੀਰ ਕਾਫੀ ਮੇਰੇ ਨਾਲ ਜੁੜੇ ਹੋਏ ਨੇ। ਮੇਰੀ ਕੋਸ਼ਿਸ਼ ਰਹਿੰਦੀ ਆ, ਇੱਕ ਦੋ ਵਾਰੀ ਮੈਂ ਮੀਟਿੰਗ ਵੀ ਕੀਤੀ ਆ ਕਿ ਜਿਹੜਾ ਕਿਸਾਨੀ ਦਾ ਜਿਹੜਾ ਧੰਦਾ ਉਹ ਤਾਂ ਹੀ ਲਾਹੇਵੰਦ ਹੋ ਸਕਦਾ ਜਦੋਂ ਅਸੀਂ ਡਾਇਰੈਕਟ ਉਹਨੂੰ ਮਾਰਕੀਟ ਨਾਲ ਜੋੜਾਂਗੇ। ਜਿੰਨਾ ਚਿਰ ਅਸੀਂ ਮੰਡੀ ਦੇ ਵਿੱਚ ਲੈ ਕੇ ਜਾਂਦੇ ਹਾਂ ਫਸਲ, ਓਨਾ ਚਿਰ ਕਿਸਾਨ ਜਿਹੜਾ ਉਹ ਆਪਣੇ ਪੈਰਾਂ ਤੇ ਨਹੀਂ ਖੜ੍ਹਾ ਹੋ ਸਕਦਾ। ਇੱਕ ਮੇਰੀ ਕੋਸ਼ਿਸ਼ ਰਹੇਗੀ ਕਿ ਮੈਂ ਆਪਣੇ ਪਿੰਡ ਦੇ ਕਿਸਾਨ ਨੂੰ ਮੰਡੀ ਦੇ ਨਾਲ ਬਜਾਏ ਲੋਕਾਂ ਦੇ ਨਾਲ ਜੋੜਾਂ, ਡਾਇਰੈਕਟ ਉਹਦੀ ਮਾਰਕੀਟਿੰਗ ਕਰਾਵਾਂ। ਉਸ ਦੇ ਬਾਰੇ ਵੀ ਮੇਰੀ ਪਹਿਲ ਦੇ ਆਧਾਰ ਤੇ ਉਹ ਮੈਂ ਕੰਮ ਕਰਾਂਗਾ।
ਕੀ ਕਹਿਣਾ ਚਾਹੋਗੇ ਅੰਤ ਦੇ ਵਿੱਚ ਤੁਹਾਨੂੰ?
ਮੈਂ ਇਹੀ ਕਹਿਣਾ ਚਾਹੁੰਦਾ ਜੀ ਕਿ ਮੇਰਾ ਜਿਹੜਾ ਪਿੰਡ ਆ, ਉਹ ਮੇਰਾ ਤੀਰਥ ਸਥਾਨ ਆ, ਕਿਉਂਕਿ ਮੈਂ ਇਸ ਪਿੰਡ ਦੀ ਮਿੱਟੀ ਦੇ ਵਿੱਚ ਪੈਦਾ ਹੋਇਆ।
ਵੋਟਰਾਂ ਨੂੰ ਅਪੀਲ ਕੀ ਆ?
ਇਸੇ ਤਰੀਕੇ ਦੇ ਨਾਲ ਜਿੰਨੇ ਮੇਰੇ NRI ਵੀਰ ਨੇ, ਉਹ ਵੀ ਇਸ ਮਿੱਟੀ ਦੇ ਵਿੱਚ ਗਏ ਹੋਏ ਨੇ ਤੇ ਉਹ ਹਮੇਸ਼ਾ ਹੀ ਇਸ ਮਿੱਟੀ ਦੇ ਨਾਲ ਜੁੜੇ ਰਹਿਣਗੇ। ਮੈਂ ਆਪਣੇ ਸਾਰੇ NRI ਵੀਰਾਂ ਨੂੰ ਨਾਲ ਲੈ ਕੇ ਇਹ ਪਿੰਡ ਦਾ ਵਿਕਾਸ, ਇਸ ਨਗਰ ਦਾ ਵਿਕਾਸ ਕਰਾਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੇਰਾ ਪਿੰਡ ਆ, ਉਹ ਇੱਕ ਪੰਜਾਬ ਦੇ ਨਕਸ਼ੇ ਦੇ ਉੱਤੇ ਹੋਵੇ, ਇਸ ਤਰੀਕੇ ਦਾ ਮੈਂ ਬਣਾ ਸਕਾਂ। ਲੋਕ ਮੇਰੇ ਤੋਂ ਆਸ ਵੀ ਇਸੇ ਤਰੀਕੇ ਦੀ ਰੱਖਦੇ ਆ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਲੋਕਾਂ ਦੀ ਆਸ ਦੇ ਉੱਤੇ ਪੂਰਾ ਉਤਰਾਂ। ਬਾਕੀ ਸਾਰੇ ਲੋਕਾਂ ਨੂੰ ਨਾਲ ਲੈ ਕੇ, ਜਦੋਂ ਸਰਪੰਚ ਬੰਦਾ ਬਣ ਜਾਂਦਾ ਤਾਂ ਉਹ ਸਾਰੇ ਪਿੰਡ ਦਾ ਸਾਂਝਾ ਹੁੰਦਾ। ਇਹ ਆ ਵੀ ਪਾਰਟੀ ਬਾਜ਼ੀ ਨੂੰ ਖਤਮ ਕਰਕੇ ਜਿੰਨੇ ਵੀ ਵਿਕਾਸ ਦੇ ਕਾਰਜ ਰਹਿੰਦੇ ਨੇ, ਉਹਨਾਂ ਨੂੰ ਮੈਂ ਕੋਸ਼ਿਸ਼ ਕਰਾਂਗਾ ਮੈਂ ਆਪਣੀ ਟਰਮ ਦੇ ਵਿੱਚ ਉਹਨਾਂ ਨੂੰ ਪੂਰਾ ਕਰ ਸਕਾਂ ਤੇ ਸਾਰੇ ਨਗਰ ਦਾ ਹੀ ਸਹਿਯੋਗ ਲੈ ਸਕਾਂ। ਇਸ ਤਰ੍ਹਾਂ ਦੀ ਮੇਰੀ ਕੋਸ਼ਿਸ਼ ਰਹੇਗੀ।
Thank you.